ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਆਪਣੀ ਨਾ 4-5 ਸਾਲ ਪਹਿਲਾਂ ਡਿੱਗ ਪਈ ਸੀ ਬੋਰ 'ਚ ਮੋਟਰ, ਤੇ ਇਹ ਬਾਈ ਆਏ ਨੇ, ਇਹ ਕਹਿੰਦੇ ਬਾਈ ਅਸੀਂ ਕੱਢ ਕੇ ਦਿਖਾਵਾਂਗੇ। ਡਿੱਗੀ ਹੋਈ ਆ ਪਤਾਲ 'ਚ, ਸਾਲ ਵੀ 5 ਸਾਲ ਤੋਂ ਉੱਪਰ ਹੀ ਹੋ ਗਿਆ ਉਹ ਟਾਈਮ ਵੀ। ਦੇਖੋ ਹੁਣ ਕੱਢਦੇ ਆ ਜਾਂ ਕੀ ਕਰਦੇ ਆ ਬਾਈ। ਇਹ ਕੋਈ ਲੋਹੇ ਦਾ ਬਾਈਆਂ ਨੇ ਸਕੰਜਾ ਬਣਾਇਆ ਹੋਇਆ, ਕੋਈ ਤਿਆਰ ਕੀਤਾ ਹੋਇਆ ਸਪੈਸ਼ਲ ਇਹ ਕੰਮ ਵਾਸਤੇ। ਵੀਰਾਂ ਦਾ ਕੰਮ ਵੀ ਇਹੀ ਆ ਵੀ ਹਾਂ, ਮੋਟਰਾਂ ਮੋਟਰਾਂ ਕੋਈ ਪੁਰਾਣੀਆਂ ਡਿੱਗੀਆਂ ਡੁੱਗੀਆਂ ਨੇ, ਉਹੀ ਕੱਢਦੇ ਆ ਵੀਰ। ਬਾਈਆਂ ਦੇ ਦੱਸਣ ਮੁਤਾਬਕ ਤਾਂ ਇਹ ਕਹਿੰਦੇ ਵੀਰੇ ਹੁਣ ਤੱਕ ਅਸੀਂ ਤਾਂ ਕਹਿੰਦੇ 100-200 ਮੋਟਰ ਕਹਿੰਦੇ ਆਰਾਮ ਨਾਲ ਕੱਢਤੀ ਹੋਊਗੀ, ਛੋਟੀਆਂ ਕੀ ਵੱਡੀਆਂ ਕੀ। ਲੋ ਜੀ, ਲੈ ਕੇ ਬਾਬੇ ਦਾ ਨਾਂ ਤੇ ਵੀਰਾਂ ਨੇ ਆਪਦਾ ਝੁਰਲੂ ਮੰਤਰ ਛੱਡਤਾ ਵਿੱਚ ਬੋਰ ਦੇ। ਤੇ ਦੇਖਦੇ ਹਾਂ ਜੀ ਕੀ ਬਣਦਾ ਅੱਗੇ, ਹਨਾ। ਤੇ ਹੁਣ ਹੌਲੀ ਹੌਲੀ ਇਹ ਬਾਈ ਉਹਨੂੰ ਵਿੱਚ ਨੂੰ ਛੱਡੀ ਜਾਂਦੇ ਆ। ਤੇ ਮੋਟਰ ਤਾਂ ਹੈਗੀ ਆ ਅੱਗੇ ਪਤਾਲ 'ਚ, ਤੇ ਉਨੀ ਕੁ ਤਾਰ, ਤਾਰ ਦਾ ਪਰ ਵਾਹਵਾ ਇਹਨਾਂ ਕੋਲੇ, ਤਾਰ ਬਹੁਤ ਲੰਬੀ ਇਹਨਾਂ ਕੋਲੇ, ਜਮਾਂ ਥੱਲੇ ਤੱਕ ਵਗ ਜੂਗੀ ਕੀ ਪਤਾ ਕਹਿੰਦੇ। ਲੋ ਜੀ, ਥੱਲੇ ਮੋਟਰ ਦੇ ਨਾਲ ਤਾਂ ਜਾ ਕੇ ਬਾਈਆਂ ਦਾ ਜੁਗਾੜੂ ਝੁਰਲੂ ਮੰਤਰ ਲੱਗ ਗਿਆ, ਤੇ ਉਹ ਬਾਈ ਉਹਨੂੰ ਉੱਪਰ ਨੀਚੇ ਕਰਕੇ ਕੋਈ ਜੁਗਾੜ ਕਰਕੇ ਨਾ ਉਹਦੇ ਉੱਪਰ ਫਿੱਟ ਕਰ ਰਿਹਾ ਹੈ। ਇਹ ਕਹਿੰਦਾ ਵੀ ਉਹ ਸਾਡਾ ਜਿਹੜਾ ਬਣਾਇਆ ਹੋਇਆ ਜੁਗਾੜ ਹੈ, ਉਹ ਕਹਿੰਦਾ ਮੋਟਰ ਨੂੰ ਐਂ ਫੜ ਲੂਗਾ, ਕਹਿੰਦਾ ਆਪਦੀ ਜਕੜ 'ਚ ਲੈ ਲੂਗਾ।
ਇਹਦਾ ਪਾਣੀ ਪਾਣੀ ਵੀ ਨਹੀਂ ਆਉਣਾ ਲਾਣੇਦਾਰ, ਇੱਥੇ ਨੀਚਲਾ ਪਾਣੀ ਤਾਂ ਆਉਂਦਾ ਨਹੀਂ।
ਰੇਤਾ ਫੜੀ ਖੜਾ।
ਉਤਰ ਜਾਣਾ, ਉਹ ਇੱਥੇ ਪਾਣੀ ਹੋਰ ਲੱਗਦਾ, ਉਹ ਉੱਥੇ ਫਰਕ ਪਾਉਣਾ ਦੱਸਦੇ ਆ, ਮੈਂ ਤਾਂ ਗਿਆ ਨਹੀਂ। ਉੱਥੇ ਪਾਣੀ ਵੱਧ ਜਾਂਦਾ ਇਹਦਾ।
ਫਿਰ ਚੜਿਆ ਹੋਇਆ
ਚੱਕਣੇ ਪਊ ਐਂ ਟਕਾਈ ਨਾਲ। ਚੱਲ ਆ।
ਬਾਈ ਨਾ ਕੈਮਰਾ ਨਾਲ ਹੁੰਦੇ ਪਾ ਕੇ ਦੇਖਣਗੇ ਵਿੱਚ, ਕਿਤੇ ਅੜ ਉੜ ਗਈ ਮੋਟਰ, ਕਹਿੰਦੇ ਵੀ ਕਈ ਵਾਰੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਉਹਦੇ ਵਿੱਚ ਸਕੰਜੇ ਦੇ ਵਿੱਚ ਸਹੀ ਲੱਗੀ ਹੈ ਕਿ ਨਹੀਂ ਲੱਗੀ। ਬਾਈਆਂ ਕੋਲ ਕਾਰ ਦੇ ਨਾਲ ਹੀ ਸਾਰਾ ਕੁਝ ਫਿੱਟ ਕੀਤਾ ਹੋਇਆ ਹੈ। ਟੈਬਲੇਟ ਹੈਗੀ ਆ ਤੇ ਉਹਦੇ 'ਚ ਕੈਮਰਾ ਲਾਉਣਗੇ, ਕੈਮਰਾ ਉਧਰ ਬੋਰ 'ਚ ਸਿੱਟਣਗੇ ਤੇ ਉਧਰ ਟੈਬਲੇਟ 'ਚ ਸਾਰਾ ਕੁਝ ਅੱਗੇ ਇੱਧਰ ਸ਼ੋਅ ਹੋਈ ਜਾਊਗਾ।
ਤਾਈਓ ਫਿਰ ਆਈਂ ਤਾਂ ਉੱਤੇ ਨਹੀਂ ਸਹੀ ਚੜੀ ਹੋਈ ਹੈ ਨਾ।
ਉਹ ਬਈ ਇੱਕ ਸਾਈਡ ਪਿਆ ਹੋਇਆ।
ਠੀਕ ਠਾਕ ਬਾਈ, ਵਧੀਆ। ਤਾਂ ਹੀ ਇਹ ਪਾਸੇ ਲੱਗਦਾ ਹੈ ਨਾ।
ਮੋਟਰੇ ਪਾਸੇ ਲੱਗਦੀ ਹੁੰਦੀ ਹੈ ਤਾਰੀ। ਦੇਖ ਬਈ ਕੀ ਕਰਨਾ ਹੁਣ।
ਆਏਂ ਤਾਂ ਕੱਢਦੇ ਨਹੀਂ ਆਪਾਂ ਲੱਭੂ।
ਯਾਰ, ਅਸੀਂ ਮੋਟਰ ਕੱਢੀ ਜਾਂਦੇ ਆ ਬੋਰ।
ਇਹ ਤਾਂ ਆਪਾਂ ਨੂੰ ਵੀ ਪਤਾ।
ਫਿਰ ਹੁਣ ਉਹ ਇਹ ਤਾਂ ਫੇਰ ਐਂ ਪਊਗਾ ਵਿੱਚ।
ਬੋਚਕ ਨੇ ਢਿੱਲ ਕਰਕੇ ਥੱਲੇ ਧਰ ਲੈਣ ਦੁਬਾਰੇ।
ਥੱਲੇ ਕਿਹੜਾ ਪੈ ਜੂ ਲੋਟ?
ਥੱਲੇ ਘੱਟੋ ਘੱਟ ਦੋਨੇ ਪੈਣੇ ਚਾਹੀਦੇ ਨੇ।
ਜਾਊ ਇਹ।
ਉਹਦਾ ਰੂਮ ਬੈਠੀ ਜਾਣਾ। ਅੱਛਾ।
ਇੱਕ ਸਾਈਡ ਚੱਕ ਦੇ ਉਹਦੇ।
ਅੱਛਾ, ਅੱਛਾ। ਠੀਕ ਹੈ।
ਦੇਖ ਗਿਆ ਮੈਂ, ਦੋਨੇ ਨਹੀਂ ਪੈਂਦੇ ਯਾਰ ਸਹੀ, ਮੈਂ ਦੇਖ ਲਿਆ ਉੱਥੇ ਪਾਂਡੂ ਕਰ।
ਪੈਣਗੇ ਦੋਨੇ ਹੀ।
ਇਹ ਤਾਂ ਗੱਲ ਨਹੀਂ ਕੋਲੀ ਵਾਲੀ।
ਇੱਕਾ ਨਹੀਂ ਬਸ ਲੋਡ ਤੇ ਚੀਪਾ ਕਰਤਾ ਹੋਵੇ ਬਾਈ।
ਫਿਰ ਕੋਈ ਗੱਲ ਨਹੀਂ, ਦੁਬਾਰੇ ਕੱਢਣ ਪਾਉਣ ਦੀ ਖੇਚਲ ਹੀ ਹੈਗੀ।
ਦੁਬਾਰਾ ਇਹ ਨਿਕਲਦਾ ਨਹੀਂ ਹੁਣ ਵੀ ਬੁੱਕ ਵਿੱਚੋਂ ਚੜਿਆ ਹੋਵੇ ਕੱਢ ਲਿਆ ਦੁਬਾਰੇ। ਕੱਢਣਾ ਕਿਤੇ?
ਇੱਕ ਸਾਈਡ ਵਾਲਾ ਨਿਕਲੂਗਾ, ਥੱਲੇ ਧਰ ਕੋਈ ਨਾ। ਐ ਨਹੀਂ ਕੱਢਦੇ, ਜੇ ਤਾਹਾਂ ਤੋਂ ਆ ਕੇ ਡਿੱਗੀ ਕੰਮ
ਨਹੀਂ ਡਿੱਗਦੀ। ਯਾਰ ਰੁਕ ਜਾ, ਉਹਦੇ ਉੱਪਰ 5-10 ਫੁੱਟ ਚੱਕ ਲਓ ਹੁਣ ਇਹਨੂੰ, ਐ ਕਿੱਥੇ ਸਾਫ਼ ਦਿਖੂਗਾ ਹੁਣ ਗਗਲ।
ਚੱਕ ਲਓ, ਦੇ ਦੋ ਗੇੜੇ ਫਿਰ।
ਚੱਕ ਲਓ ਬਾਈ ਯਾਰ, 10-20 ਫੁੱਟ ਚੱਕ ਲਓ ਹੋਰ। ਪਾਣੀ ਦੇ ਲਵੇ ਆ ਕੇ ਦੁਬਾਰਾ ਫੇਰ ਦੇਖ ਲਾਂਗੇ। ਹੈ ਨਾ ਜੀ?
ਲਵਾ ਦੀ ਕੁੰਜੀ ਨਾ ਲਾਈਏ ਥੱਲੇ।
ਥੱਲੇ ਪੈਰਾਂ
ਜਦੋਂ ਪੈਰਾਂ
ਉਹ ਰੱਖੇ ਹੱਥ ਹੁਣ।
ਉਹ ਰੱਖ ਲਾਂਗੇ ਹੱਥ।
ਪਾਣੀ ਚ ਬਾਹਰੇ ਆ ਕੇ ਲਾ ਲਾਂਗੇ।
ਹਾਂ, ਪਾਣੀ ਤੋਂ ਬਾਹਰੇ ਆ ਕੇ ਲਾ ਲਾਂਗੇ।
ਉਹ ਤਾਰ ਪਈ ਆ।
ਜੇ ਤੇਰਾ ਜੁਗਾੜ ਨਿਕਲਦਾਗਾ, ਇੱਕ ਜਣਾ ਉੱਧਰ ਸਪੈਸ਼ਲੀ ਖੜਾ ਹੋਵੇ ਉਹ ਤਾਰ ਹਾਂ।
ਦੋ ਜਣੇ ਪਾ ਲਾਂਗੇ ਯਾਰ। ਆ ਬਾਈ ਹੌਲੀ ਹੌਲੀ ਕੱਢੀ ਜਾਣਗੇ, ਆਪਾਂ ਉਹਨੂੰ ਕਿ ਮੋਟਰ ਦਿਖਾ ਰਿਹਾ ਸੀਗਾ। ਹੁਣ ਕੈਮਰਾ ਵੀ ਨਹੀਂ ਜਾਂਦਾ, ਪੂਰੀ ਪੂਰੀ ਵਿੱਚ ਲਈ ਖੜਾ ਹੁਣ।
ਵੀ ਹੁਣ ਸਕੰਜਾ ਸਹੀ ਕਿਵੇਂ ਹੋ ਗਿਆ?
ਇੰਨਾ ਲੋਡ ਪਿਆ ਹੋਇਆ।
ਇਹ ਫਿਰ ਉਹ ਥੱਲੇ ਕਿਵੇਂ ਵਗ ਗਿਆ ਬਾਈ ਸਕੰਜਾ ਹੁਣ?
ਸਕੰਜਾ ਹੁਣ ਬਾਈ ਲੋਡ ਹੋ ਗਿਆ ਹੋਊਗਾ, ਝੂਟੇ ਮਾਰੇ ਨੇ ਜਦੋਂ ਵਿੱਚ ਆ ਗਈ।
ਉਦੋਂ ਲੋਡ ਹੋਇਆ ਬਾਈ, ਹਾਂ, ਉਹ ਥੱਲੇ ਥੱਲੇ ਨੂੰ ਵਗ ਗਿਆ ਨਾ ਆਪੇ। ਕਿਉਂ ਤਾਂ ਹੁਣ ਤੁਹਾਨੂੰ ਚੱਲ ਮਿਲਦੀ ਨਹੀਂ ਥੱਲੇ।
ਵਿੱਚ ਬਾਈ ਜਦੋਂ ਝੂਟੇ ਮਾਰੇ ਨੇਗੇ, ਸੈੱਟ ਹੋ ਗਈ ਉਦੋਂ, ਤਾਂ ਹੀ ਉਹ ਫਸੀ ਨਹੀਂ ਹੈਗੀ ਹੁਣ। ਲੱਭੂ ਹੁਣ ਨਾ ਦੋ ਇਹਨੂੰ ਬਾਹਲੀ ਭੈਣ ਚ ਨੂੰ ਟੰਗ ਕੇ ਰੱਖ।
ਚੱਲ ਫਿਰ ਕੱਢ ਲਓ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਕਿਹਾ ਤਸੱਲੀ ਕਰ
ਰਿਹਾ। ਜਿਹੜਾ ਕੁਛ ਹੁੰਦਾ ਗਾ।
ਹੁਣ ਫਿਰ ਜਦੋਂ
ਹਾਂ, ਮੇਰੀ ਤਾਰ ਹੀ ਇੰਨਾ ਵੱਢ ਦਿੰਦੀ ਆ ਪਾਈਪ ਯਾਰ।
ਹੋਰ ਬਾਈ।
ਤਾਰ ਪਾਉਣ ਵੇਲੇ ਵੱਡੀ ਆ।
ਇਹਦਾ ਪਾਉਣ
ਕਹਿੰਦਾ ਆ ਕਿਹੜਾ ਲਵੇ। ਸਾਰੀ ਲਾਣੇਦਾਰ ਨੇ ਹੁਣ, ਕਿੰਨੇ ਹੈਗੇ ਨੇ, ਸਾਰੀ ਲਾਣੇਦਾਰ ਨੇ।
ਗੱਲ ਸਹੀ ਆ।
ਵੱਡੇ ਛੋਟੇ ਦੀ ਗੱਲ ਕੀ, ਫਿਰ ਵੱਡੇ ਨਹੀਂ ਕੁਝ, ਇੱਕ ਵੀ ਚਲਾਓ ਗੱਲ ਤਾਂ।
ਸਹੀ ਹੈ ਗੱਲ।
ਦੱਸਾਂ ਕੀ ਹੈ ਜੀ, ਹੁਣ ਬਾਸ ਨਹੀਂ ਹੈਗਾ ਕਿਸੇ ਦਾ।
ਮੈਂ ਕਦੋਂ ਕਹਿਣਾ ਵੀ।
ਮੈਂ ਕਰਮਾਂ ਦੀ ਗੱਲ ਰਹਿ ਗਈ ਕਹਿੰਦੇ ਜੀ।
ਨਹੀਂ, ਐ ਨਹੀਂ ਹੁੰਦਾ ਵੀ ਮੋਟਰ ਦੀ ਬਾਹਰ ਆ ਗਈ ਬੰਦਾ ਹੁਣੀ ਬਚੀ ਤਾਂ ਫਿਰ ਮਰਨ ਲੈਣਾ।
ਤੇਰੀ?
ਬੰਦੇ ਨੂੰ ਬਰਫੀ ਦਾ ਸੁੱਖ ਲਓ ਵੀ ਆ ਮਰੇ ਨਾ ਬੰਦਾ। ਐ ਨਹੀਂ।
ਇਹ ਗਲਤ ਗੱਲ ਹੈ।
ਗਲਤ ਗੱਲ ਹੈ।
ਦੇਖੀ ਤਾਰੀ ਕਿੰਨੇ।
ਮੈਨੂੰ ਨਹੀਂ ਹੁਣ ਕੋਈ ਕਹਿੰਦਾ, ਮੈਂ ਤਾਂ ਆਪ ਨੂੰ ਫੜੀ ਬੈਠਾ ਮਾਸੀ ਨੂੰ।
ਆਹ ਫੜੋ ਨਾ ਕੋਲਾਂ ਨੂੰ ਤਾਰ ਨੂੰ। ਬਿੱਲਿਆ ਦੇਖ ਤੂੰ ਗੱਲ ਦੇਖਣਾ ਇੱਧਰ।
ਕਿਹੜਾ ਕੈਮਰਾ?
ਆ ਗਈ ਜੋੜ। ਲੱਖੇ ਦੇ ਲਵੋਂ ਦੀ ਤਾਂ ਵਗ ਗਿਆ।
ਬਿੱਲੀ ਦੇਖੋ ਨਾ।
ਲੰਘਾ ਕੇ ਦੇਖ ਫਿਰ ਕੈਮਰਾ ਦੇ। ਲੰਘ ਗਿਆ, ਲੰਘ ਗਿਆ, ਲੰਘ ਗਿਆ। ਚੱਲੀ।
ਠੋਕਰ ਮਾਰ ਦੇਣਾ।
ਠੋਕਰ ਜਮਾ ਮੇਰੀ ਜਿਵੇਂ ਕੋਈ
ਤਾਣ ਕੇ ਥੋੜੀ ਮਾਰ ਦੇਣਾ।
ਐ ਵੱਜਦੀ ਆ ਕਿ।
ਐ ਲੱਗ ਰਿਹਾ ਵੀ ਰੋਕ ਲੈ ਯਾਰ, ਮਾੜੀ ਟਾਈਟ ਕਰਕੇ ਖੜਾ ਲੂੰਗਾ। ਮੈਂ ਤਾਂ ਢਿੱਲੀ ਜਿਹੀ ਖਤਮ ਕਰਾ ਕੇ ਖੜਾ ਕਹਿੰਦਾ ਨਹੀਂ। ਐ ਹੋ ਗਿਆ।
60 ਫੁੱਟ ਤੇ ਖੜੀ ਆ ਇਹ, ਚਾਰ ਸਾਕਟਾਂ 'ਚ ਹੋਰ ਲੱਗੂ।
ਤਿੰਨ ਚਾਰ ਤਿੰਨ।
ਸਾਈਡ ਤੇ ਹੁਣ।
ਸਾਈਡ ਤੇ ਬਾਈ।
ਸਾਕਟ ਤੇ ਆਉਣਗੇ।
ਢਿੱਲੇ ਕਰੋ ਥੋੜੇ, ਢਿੱਲੇ ਕਰ ਲਓ ਕੋਈ ਨਾ।
ਰੋਕ ਨਾ ਬਾਈ ਭਾਈ, ਨਾ ਕਰ। ਥੱਲੋਂ ਦੀ ਕੁੰਡੀ ਪਾਈ ਇਹਨੇ ਦੂਏ ਲੋਟ।
ਟਾਈਟ ਕਰ ਲਓ ਮਾੜਾ ਜਿਹਾ।
ਹੂੰ?
ਜਿਹੜੀ ਦਾ ਐਂ ਕੁੰਡੀ ਉਹ ਰੋਕ ਲੂਗੀ।
ਉਹ ਰੋਕਣ ਨੂੰ ਕੀ ਕਹਿੰਦੀ ਆ?
ਲੰਘਣੀ ਨਹੀਂ।
ਐਂ ਕਰਕੇ ਨਾ ਉਹਨੂੰ ਐਂ ਕਰੀ ਰੱਖੀ ਆ। ਭੈਣ ਚੋ ਇੰਨੇ ਝੂਟੇ ਨਾਲ ਵੀ ਨਹੀਂ ਡਿੱਗੀ ਐ ਤਾਂ। ਹੂੰ। ਕਰਿਓ ਮਾੜੀ ਢਿੱਲ। ਚੱਲ ਚੱਲ, ਕਰਦੇ ਕਰਦੇ ਢਿੱਲਾ, ਕਰਦੇ ਕਰਦੇ, ਕਰਦੇ ਕਰਦੇ ਢਿੱਲਾ ਹੋਰ, ਕਰਦੇ ਕਰਦੇ ਢਿੱਲਾ ਹੋਰ, ਕਰਦੇ ਕਰਦੇ ਬਸ।
ਬਹੁਤ ਹੋ ਗਈ।
ਇਹ ਚਾਰ ਚੁਫੇਰੇ ਕਿਸੇ ਪਾਸੇ ਤੋਂ ਸਾਈਡ ਤੇ ਵੀ ਹਨਾ।
ਨਾਲੇ ਕੋਲ ਦੀ ਕੈਮਰਾ ਲੰਘਦਾ।
ਕੋਲ ਦੀ ਕੈਮਰਾ ਨਾਲ।
ਉਹ ਮੈਨੂੰ ਤਾਂ ਬਲ ਕਰਕੇ ਨਹੀਂ ਚੱਕਰ ਪੈ ਰਿਹਾ ਫਿਰ ਇਹਦਾ।
ਧੱਕੇ ਨਾਲ ਕਿਹਾ ਮਾਮੂ ਤੂੰ ਕੀ ਹੋ ਗਈ ਇਹ?
ਨਹੀਂ, ਜਦੋਂ ਕੇਰਾਂ ਚੱਲ ਪਈ ਮੁੜ ਕੇ ਰੁਕਣਾ ਹੀ ਚਾਹੀਦਾ ਨਾ ਜੁਗਾੜ।
ਤੇ ਬੋਰ ਹੀ ਬਹੁਤ ਚੌੜਾ ਤੇ 9 ਇੰਚ, ਮਤਲਬ 5 ਇੰਚ ਮੋਟਰ ਹੋਊਗੀ।
5 ਇੰਚ ਜੁਗਾੜ ਆ ਉਹਦੇ ਉੱਪਰ ਹੀ, 5.5, 7 ਇੰਚੀ ਚ ਸਹੀ ਜਾਂਦਾ ਜੁਗਾੜ। ਕਦੇ ਨਹੀਂ ਟੱਕਰ ਲਈ ਹੈਗੀ, ਮੈਂ ਦੋ ਤਿੰਨ ਮੋਟਰਾਂ ਕੱਢੀਆਂ ਇਹਦੇ ਨਾਲ 7 ਇੰਚੀ ਚ। ਉਹਦੇ ਲਾਉਂਦੇ ਤਾਂ ਹੀ ਕੈਮਰਾ ਲੰਘਦਾ 7 ਇੰਚੀ ਵਾਲੇ ਕਰਕੇ। ਨਿਕਲੀ ਦੇ ਹੋਰ।
ਪਿੱਛੇ ਲੈ ਜਾਓ ਹੋਰ।
ਪਿੱਛੇ ਵੀ ਨਹੀਂ ਆਂਦੀ ਜੀ।
ਜਾਂਦੀ ਨਹੀਂ।
ਥੱਲੇ ਨੂੰ ਵੀ ਨਹੀਂ ਜਾ ਰਹੀ ਹੁਣ।
ਫਸੀ ਖੜੀ ਆ ਉੱਥੇ।
ਕਸਿਓ ਮਾੜੀ। ਚੱਲ।
ਜੇ ਥੱਲੇ ਨੂੰ ਮੁੜੂਗੀ ਤਾਂ ਆਊਗੀ, ਹੈਂ?
ਚੱਲੀ, ਚੱਲੀ, ਚੱਲਿਓ, ਚੱਲਿਓ। ਚਲੋ, ਚਲੋ। ਬਸ ਰੋਕ, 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 ਰੋਕ। ਜਿਹੜਾ ਆਇਆ ਨਾ ਚੂੜੀਏ।
ਪਹਿਲਾਂ ਦੇਖ ਕੇ।
ਇਹ ਚੂੜੀਏ।
ਆ ਪੁੱਤ ਕੁੱਟੀਏ।
ਆ ਗਈ, ਆ ਗਈ, ਆ ਗਈ, ਆ ਗਈ। 5 ਫੁੱਟ ਤੇ ਆ ਗਈ।
ਬਸ ਹੌਲੀ ਹੌਲੀ ਚਲੋ, ਹੌਲੀ ਹੌਲੀ ਚਲੋ, ਹੌਲੀ ਹੌਲੀ ਚਲੋ, ਹੌਲੀ ਹੌਲੀ ਚਲੋ, ਹੌਲੀ ਹੌਲੀ ਚਲੋ।
ਓਏ ਹੋਏ, ਰੋਕ ਲਓ, ਨੀਵੀਂ ਕਰ ਲਓ, ਨੀਵੀਂ ਕਰ ਲਓ। ਤਾਰੀ ਕੈਮਰਾ ਪਾ ਉਰੇ, ਉਰੇ ਕੁੰਡੀ ਲਾ ਲਾ, ਕੁਛ ਨਹੀਂ ਹੁੰਦਾ, ਚਾਹੇ ਤਿੰਨ ਸਰੀਏ ਜੋੜ ਲਾ, ਸਰੀਏ ਪਏ ਨੇ।
ਚੱਲ।
ਰੋਕ।
ਨਾ, ਨਾ, ਬਸ ਰੋਕ ਲਓ, ਰੋਕ ਲਓ। ਇਹ ਹੁਣ ਉੱਥੇ ਆ ਗਈ ਜਿੱਥੇ
ਲਿਆ ਤਾਰੀ, ਤਾਰੀ ਰੋਕ, ਸਰੀਏ ਲਿਆ, ਸਰੀਏ ਲਿਆ ਚੱਕ ਕੇ। ਦੋ ਚ ਗੱਡੀ ਚ।
ਬਾਈ ਨੂੰ ਫੜਾ ਦੇ, ਜਮਕਰ ਛੱਡ ਦੇ ਇਹਨੂੰ। ਬਾਈ ਫੜ ਕੇ ਰੱਖੋ। ਬਸ ਇੱਥੇ ਰੱਖੋ, ਹਿਲਾਇਓ ਨਾ ਜੀ।
ਤਾਰੀ ਲਿਆ ਸਰੀਏ, ਭੱਜ।
ਲਿਆਉਂਦਾ, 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 ਫੜ ਕੇ। ਛੱਡ ਵਿੱਚ। ਸਰੋਂ ਦਾ ਸਾਗ ਇੱਧਰਲੀ ਸਾਈਡ ਲੱਗਿਆ ਪਿਆ।
ਵਿੱਚ ਹੀ।
ਆ ਦੇਖ।
ਜਲਬ ਨੂੰ ਕਹਿੰਦੇ ਨੇ, ਵਿੱਚ ਕੀ ਹਿੱਟਿਆ?
ਮੇਰੇ ਹਾਲ ਚ ਤੇਲ ਤੂਲ ਪਾ ਦਿਓ ਭੈਣ ਚੋਦ ਚ, 2 ਲੀਟਰ ਸਰੋਂ ਦਾ।
ਜਮੀ ਸਹੀ ਆ, ਬਲੈਰੋ, ਬਲੈਰੋ। ਜਮੀ ਓਕੇ ਰਿਪੋਰਟ ਆ ਗਈ ਆ। ਕੁੰਡੀ ਕਾਂਡੀ ਨਾ ਪਵੇ, ਨਾ ਤੇਰੀ ਪੈਣੀ ਆ।
ਰਹਿਣ ਦੇ, ਚੱਲ।
ਹਾਂ, ਕੁੰਡੀ ਕਾਂਡੀ ਦਾ ਤਾਂ ਨਾ ਪੰਗਾ ਲੈ।
ਉਰੇ ਆ ਜਾ ਤਾਰੀ, ਫਿਰ ਐਂ ਕੱਢ ਦਿੰਨੇ ਆ ਬਾਈ, ਫੜੀਂ ਲਾਈਟ। ਕੈਮਰਾ ਮੈਂ ਤੈਨੂੰ ਲੋਡ ਕਰਕੇ ਫੜਾਉਣਾ ਕੈਮਰਾ, ਛੱਡ ਦੇ ਮੜੇ। ਭੈਣ ਦਾ ਮਾਮਾ ਉਧਰੇ ਜਾਈ ਜਾਂਦਾ ਪ੍ਰਾਹੁਣਾ।
ਪ੍ਰਾਹੁਣਾ ਉਧਰ ਨੂੰ ਟੇਢਾ ਗਾ, ਤਾਂ ਹੀ ਹੋ ਜਾਂਦਾ।
ਇੱਥੋਂ ਐ ਬਟਾ ਮੇਰੇ ਖਾਲੇ ਚ। ਤਾਹਾਂ ਵਾਲਾ।
ਇੱਧਰ ਨੂੰ ਖਿੱਚਣਾ ਪਊ ਤਾਰੀ। ਢਿੱਲ ਕਰਿਓ ਵੀਰੇ।
ਢਿੱਲ ਆ ਬਾਈ।
ਮੁੜ ਰਹੀ ਆ ਤਾਰੀ, ਦੋਨੇ ਪਏ ਹੋਏ ਨੇ ਯਾਰ।
ਮੁੜ ਗਈ, ਮੁੜ ਗਈ।
ਚੱਲ ਚੱਕ ਫਿਰ।
ਚੱਲ।
ਇੱਧਰ ਨੂੰ।
ਖੜ ਨਹੀਂ ਪੁੱਤਰੀ, ਮੇਰਾ ਫਾਉ ਨਹੀਂ ਪੈਂਦਾ ਨਾ।
ਇਹ ਫਿਰ ਦੂਜੀ ਮੋਟਰ ਨਹੀਂ ਡਿੱਕਾ ਲਾਉਂਦੀ ਇੱਥੇ ਕੱਢਣ ਵੇਲੇ।
ਖੜ ਜਾ।
ਬਾਬੇ ਯਾਰ, ਇਹ ਬਿੰਕਾ ਜਿਹਾ ਕਿਵੇਂ ਚੱਕ ਰਿਹਾ ਤੂੰ?
ਇਹ ਪਈ ਦੀ 600 ਫੁੱਟ ਤੇ ਉਹ ਪਈ ਦੀ
ਨਹੀਂ, ਉਰੇ ਆ ਕੇ ਤਾਂ ਉਹ ਵੀ ਅੜਦੀ।
ਮਤਲਬ ਸਾਰੇ ਚੜ ਗਏ ਯਾਰ।
ਨਹੀਂ ਚੜੇ ਸਾਰੇ, ਦੇਖ ਕੈਮਰੇ 'ਚ।
ਜਿਹੜਾ ਉੱਤੇ ਜਗਾੜ ਆ ਤੂੰ ਉਹ ਲੱਗ ਰਿਹਾ ਨਾ।
ਇੱਥੇ ਰੱਖੀ। ਚੱਲ।
ਨਾ ਨਾ, ਢਿੱਲ ਕਰੋ, ਢਿੱਲ ਕਰਕੇ ਰੱਖੋ ਬਾਈ ਤੁਸੀਂ ਤਾਂ।
ਬਾਏ ਬਾਈ। ਚੱਲ, ਇੱਕ, ਦੋ, ਤਿੰਨ।
ਚੱਲ ਮਾੜੀ ਜਿਹੀ।
ਚਲੋ, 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 ਚਲੋ।
ਹੌਲੀ ਹੌਲੀ, ਕੈਮਰਾ ਤਾਂ ਚੱਕ ਲੈ ਵੀਰੇ।
ਕੈਮਰਾ ਨਾ, ਹੌਲੀ ਹੌਲੀ।
ਨਾਗ ਵਾਲਾ ਇੱਕ ਹੋਰ ਲਿਆ ਰੱਸਾ ਬਾਈ। ਹਾਂ, ਇੱਕ ਰੱਸਾ ਹੋਰ ਲਿਆ।
ਹੌਲੀ ਹੌਲੀ ਚੱਲੇ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ, ਹੌਲੀ ਹੌਲੀ, ਹੌਲੀ। ਇਹ ਮਹਾਰਾਜ ਪਾਤਸ਼ਾਹ ਸਹੀ ਸਲਾਮਤ ਨਿਕਲਿਆ, ਅਸੀਂ ਕਾਹਲੀ ਵੀ ਨਹੀਂ ਕਰੀ ਵੀ ਨਗਰ ਕੀਰਤਨ ਦੇ ਮੱਥਾ ਟੇਕ ਕੇ ਜਾਣਾ। ਹੋਰ ਬਾਈ, ਜਦ ਤੈਨੂੰ ਫੋਨ ਲਾਇਆ ਸੀ। ਹੌਲੀ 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 ਹੌਲੀ।
ਉੱਪਰ ਨਿਗਾਹ ਰੱਖੋ, ਇਹਨੂੰ ਖੋਲਾਂਗੇ।
ਚੱਲ ਚੱਲ ਚੱਲ, ਹੌਲੀ ਹੌਲੀ, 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 ਚੱਲ ਚੱਲ।
ਉੱਪਰ ਨਿਗਾਹ, ਉੱਪਰ ਨਿਗਾਹ।
ਬਸ ਰੋਕ, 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 ਇੱਕ ਮਿੰਟ ਰੋਕ ਲਓ, ਰੋਕ ਲਓ, ਇੱਕ ਮਿੰਟ ਰੋਕ ਲਓ।
ਇਹ ਚ ਕੁੰਡੀ।
ਖੜ ਜਾ ਓਏ, ਪਹਿਲਾਂ ਇਹਨੂੰ ਆਹ ਨਾਗਵਾਲ ਜਿਹਨੂੰ ਇੱਥੇ ਫੜ ਕੇ ਰੱਖੀ, ਹਾਂ, ਐਂ ਦੱਬ ਲੈ ਇਹਨੂੰ, ਘੁੱਟ ਲਾ ਬਸ। ਥੱਲੇ ਜਿਹੇ ਕਰਕੇ ਹੋਰ।
ਇਹ ਆ ਬਾਈ ਵਾਲੇ ਪਾਸੇ ਕਰ।
ਥੋੜਾ ਜਿਹਾ ਹੋਰ ਤਾਂ।
ਕੱਢ ਲੈ ਬਾਈ ਇਹਨੂੰ ਬਾਹਰੇ ਕੱਢ ਲੈ, ਮੈਂ ਕਹਿਣਾ।
ਥੋੜਾ ਜਿਹਾ ਤਾਂ।
ਆਹ ਖੋਲੇ ਤਾਂ ਮੈਂ ਉਰੋਂ ਇਹ ਚ ਪਾ ਕੇ ਦੁਬਾਰਾ ਤਾਰ ਚੱਕ ਲਾਂਗੇ।
ਉਹ ਤਾਂ ਚੱਕ ਲਾਂਗੇ, ਥੋੜਾ ਜਿਹਾ ਤਾਂ ਚੱਕ ਲੈਂਦੇ।
ਆ ਜਿਹੜਾ ਤੇਰੀ ਗੰਢ ਬਣਦੀ ਆ ਨਾ,
ਗੰਢ ਥੱਲੇ ਪਾ, ਉਹਨੂੰ ਕੁੱਟ ਕੇ ਰੱਖਣੀ ਆ।
ਖਾਲੀ ਥਾਂ ਨਾ ਕਰ, ਇਹ ਗੰਢ ਨਾਗਵਾਲ ਦੀ।
ਤੂੰ ਤਾਹਾਂ ਚੱਕੀ ਥੋੜਾ ਜਿਹਾ ਹੋਰ, ਤਾਹਾਂ ਚੱਕੀ।
ਐਂ ਕਰ ਦਿੰਦਾ ਮੈਂ, ਐਂ ਕਰ ਦਿੰਦਾ, ਖੜ ਜਾਓ, ਖੜ ਜਾਓ ਯਾਰ।
ਓਏ ਹੈਗਾ ਥਾਂ ਗੁੰਜਾਇਸ਼ ਤਾਂ, ਹਾਂ।
ਕਰ ਲੋ, ਕਿੰਨਾ ਕੁ ਗੁੰਜਾਇਸ਼ ਹੈਗੀ ਆ।
ਹੈਗੀ ਜਿੱਥੇ ਗੁੰਜਾਇਸ਼ ਹੈਗੀ।
ਖੜ ਜਾਓ, ਰੋਕ ਲਓ ਫਿਰ। ਉੱਪਰ ਨਿਗਾਹ ਰੱਖਿਓ ਮੇਰੇ ਭਾਈ, ਮੇਰੀ ਨਿਗਾਹ ਨਹੀਂ ਹੈਗੀ ਉੱਪਰ, ਕਿਤੇ ਹੋਰ ਕੰਮ ਹੋ ਜਾਏ।
ਬਸ ਰੋਕ ਲਓ, ਰੋਕ ਲਓ, ਰੋਕ ਲਓ ਤੇ ਰੋਕ ਲਓ।
ਓਕੇ ਆ।
ਹੁਣ ਨਾ ਬਾਹਲੀ ਹੱਲਾਂ ਚੱਲਾਂ ਜੀਆਂ ਕਰ, ਹੁਣ ਤਾਂ ਡਰ ਲੱਗਦਾ ਮੈਂ ਚੋਟੀ ਤੋਂ।
ਚੱਲ ਕਰ ਫਿਰ ਹੁਣ ਨਹੀਂ।
ਕੁੰਡੀ ਪਾ ਲਾ ਇੱਥੇ ਬਿੱਟ ਵਾਲੀ ਇੱਕ।
ਹੁਣ ਪਾ ਦੇ, ਫੜਾਈ ਬਾਈ ਯਾਰ ਸਰੀਆ।
ਕੁੰਡੀ ਫੜਾਈ ਯਾਰ ਬਾਈ। ਕਿਹੜਾ? ਜਮਾ ਬ੍ਰੇਕ ਉਹ ਪਈ ਆ ਨਿੱਕੀ ਜਿਹੀ। ਜਮੀ ਪਤਲੀ ਜਿਹੀ ਆ ਬਾਈ।
ਸਾਰੀ ਇੱਕ ਕੰਨ ਆ ਮੇਰੇ ਭਾਈ।
ਹਾਂ ਭਾਈ, ਮੈਨੂੰ ਦਿਸ ਗਿਆ।
ਮੈਂ ਉਹਨੂੰ ਉਹਦੇ ਕਹਿਤਾ ਸੀ, ਟੇਢੀ ਵੀ ਤਾਂ ਹੀ, ਫਸਦੀ ਵੀ ਤਾਂ ਹੀ ਸੀ ਇਹ।
ਇੱਕ ਕੁੰਡੀ ਹੋਰ ਪਈ ਤੀ ਸਰੀਏ ਵਾਲੀ।
ਉਹ ਪਰਲੀ ਸਾਈਡ ਆ ਉਹਦਾ ਥੱਲੇ।
ਇਹ ਮੇਰਾ ਸਾਲਾ ਤਾਂ ਆਹ ਟੁੱਟ ਗਿਆ ਰੋੜਾ ਨਾ ਇਹ।
ਇਹਨੂੰ ਪੰਪ ਲੈ ਲਿਓ।
ਦੇਖ ਓਏ ਉਹੀ।
ਪਾ ਲਾ, ਪਾ ਲਾ, ਪਾ ਲਾ।
ਇਹਨੂੰ ਪਾਉਂਗਾ। ਜਾਣ ਜੂਣ ਨਹੀਂ ਦਿੰਦੇ ਹੈਗੇ ਹੁਣ ਤਾਂ, ਚਾਹੇ ਉਂਗਲਾਂ ਵੱਢਾਉਣੀਆਂ ਪੈ ਜਾਣ ਉਧਰ।
ਐ ਤਾਂ ਮੈਂ ਫੜ ਲੂੰਗਾ।
ਸਾਰੀ ਮੋਟਰ ਫੜ ਲਈ ਬਈ, ਵੱਡੇ ਜਨਤਾ ਮਾਡਲ ਦੀ ਉਂਗਲਾਂ ਅੜਾ ਕੇ।
ਹਾਂ, ਹੱਥ ਪਾੜ ਤੇ ਦੇ ਸਾਰੇ ਮੇਰੇ। ਇੱਕ ਸਰੀਆ ਹੋਰ ਲਿਆ, ਇਹਦੇ ਵਿੱਚ ਵੀ ਨਿਕਲ ਕੇ ਨਟ ਖੋਲ ਕੇ ਤਾਂ ਚੱਕ ਲਾਂਗੇ ਮੋਟਰ ਆਪਾਂ। ਲੈ।
ਇੱਕ ਗੱਲ ਮੰਨਦਾ ਮੇਰੀ?
ਹੈਗੀ।
ਪਹਿਲਾਂ ਨਟ ਖੋਲ ਲੈ ਸਮਾਰ ਕੇ, ਨਟ ਖੋਲ ਲੈਣ ਦੇ ਮੈਨੂੰ, ਇੱਥੇ ਫੜ ਕੇ ਰੱਖ ਤੂੰ।
ਇਹਨੂੰ ਕਿਵੇਂ ਖੋਲੇਗਾ ਯਾਰ ਉਰੇ? ਮਾੜਾ ਢਿੱਲਾ ਕਰ ਲੈ, ਰੈਲਾ ਕਰ ਲੈ ਨਟਾਂ।
ਕਰੀਂ ਮਾੜਾ ਢਿੱਲਾ, ਢਿੱਲਾ ਕਰੀਂ ਮਾੜਾ।
ਬਸ, ਬਸ, ਨਾ, ਨਾ, ਨਾ। ਤੂੰ ਇਹਨੂੰ ਊਂ ਢਿੱਲਾ ਕਰ ਦੇ, ਉਰੋਂ ਨਟਾ ਡਿਸਕੋ ਵੱਢ ਕੇ ਮਾੜੀ ਜਿਹੀ ਚੂੜੀ ਇੱਕ ਰੱਖ ਲਈ, ਹੱਥ ਨਾਲ ਕੱਢ ਦਾਂਗੇ ਬਾਅਦ ਚ।
ਇੱਕ ਵਾਰੀ ਛੱਡ ਕੇ ਇਹਨੂੰ।
ਨਟ ਵਿੱਚ ਰਹਿਣ ਦੇ, ਸਮਝ ਗਿਆ ਤੂੰ ਮੇਰੀ ਗੱਲ?
ਆ ਗਈ।
ਆ ਖੋਲ ਦੇ ਇਹਨੂੰ। ਫੜ ਕੇ ਰੱਖੀਂ ਮੇਰੇ ਭਾਈ। ਹੁਣ ਤਾਂ ਮੈਂ ਪਾ ਲਏ।
ਐ ਨਹੀਂ ਕਰਦੀ ਹੁਣ, ਨਾਗਬਲ ਨੂੰ ਇਕੱਠੇ ਕਰ, ਫਿਰ ਜ਼ੋਰ ਪਾਉਂਦਾ ਹੁੰਦਾ ਐ ਕਰਕੇ ਥੱਲੇ ਨਾਲ ਹੀ ਦੱਬ ਲੈ ਥੱਲੇ ਨੂੰ।
ਕਿਵੇਂ ਐ? ਪਾਈਪ ਦੇ ਨਾਲ ਦੱਬ ਲਾ ਐ।
ਹੁਣ ਤਾਂ ਨਹੀਂ ਜਾਣ ਦਿੰਦੇ।
ਲੋੜ ਹੀ ਨਹੀਂ, ਫਸ ਜੂ ਆਪੇ ਪਾਈਪ ਚ।
ਚਾਬੀ ਲਈ ਜਮੂਰੀ ਵੱਡੀ ਚੱਕ ਕੇ।
ਇਸੇ 'ਚ ਪਈ ਆ, ਇਸੇ 'ਚ ਪਈ ਆ, ਇਸੇ 'ਚ ਪੰਜ ਰੈਂਚ ਤੇ ਚਾਬੀ ਉੱਪਰੇ ਪਈ ਆ। ਚਾਰ ਪੰਜ ਦੀ ਚਾਬੀ ਆ ਉੱਪਰ।
ਮੈਂ ਤੈਨੂੰ ਐਂ ਕਹਿਣਾ ਗਾ, ਉਹਦਾ ਤੇ ਚੱਲ ਤੇਰੀ ਰਹਿ ਗਈ ਮਰਜ਼ੀ, ਮੇਰੀ ਗੱਲ ਸੁਣ ਲੈ, ਕਰਨੀ ਤਾਂ ਆਪਦੀ ਮਰਜ਼ੀ ਆ।
ਦੂਈ।
ਇੱਥੋਂ ਦੀ ਪਾ ਕੇ ਦੋ ਬੰਦੇ ਉੱਧਰ ਖੜਦੇ ਨੇ, ਦੋ ਇੱਧਰ ਖੜਦੇ ਨੇ, ਇਹਦੀ ਢਿੱਲ ਕਰਾ ਕੇ ਇਹਨੂੰ ਚੱਕ ਲੈਣੇ ਆ, ਇੱਕ ਜਣਾ ਉੱਧਰ ਹੈਂਡਲ ਤੇ ਖੜਾ ਦੇਣੇ ਆ।
ਵੇਈ ਚੱਕ ਲਈਏ?
ਹਾਂ।
ਫਿਰ ਮੈਂ ਇਹਨੂੰ ਹੱਥ ਰੱਖੂ, ਮੈਂ ਨਹੀਂ ਛੱਡਦਾ।
ਹਾਂ, ਤੂੰ ਇਹਨੂੰ ਨਾ ਛੱਡੀਂ ਬਸ।
ਤੁਸੀਂ ਪਾਓ ਉੱਧਰ।
ਇਹਨੂੰ ਕੱਢ ਦੇ ਬਾਹਰੇ।
ਬਸ ਲੋੜ ਹੀ ਨਹੀਂ ਇਹਨੂੰ ਕੱਢਣ ਦੀ।
ਡੈਂਡਕਾ ਲਿਆਓ ਚੱਕ ਕੇ, ਡੈਂਡਕਾ।
ਇਹਨੂੰ ਲੋੜ ਹੀ ਨਹੀਂ ਫਿਰ ਕੱਢਣ ਦੀ।
ਡੈਂਡਕਾ ਲਿਆਓ ਚੱਕ ਕੇ, ਮਾੜਾ ਢਿੱਲਾ ਤਾਂ ਕਰ ਲਾ।
ਸਾਫ ਦਾ ਚੱਕ ਲੈਣਾ ਕੋਈ ਇਥੋਂ।
ਢਿੱਲਾ ਤਾਂ ਕਰ ਲਾ ਮਾੜਾ ਜਿਹਾ।
ਖੋਲ ਦੇ, ਖੋਲ ਦੇ।
ਇਹ ਤਾਂ ਨਹੀਂ ਲੋਟ ਆਉਣਾ।
ਨਹੀਂ, ਨਹੀਂ।
ਇਹ ਨਹੀਂ ਯਾਰ, ਖੜ ਜਾ ਯਾਰ ਬਸ।
ਗੁੱਲਾ ਕੱਢ ਲੈ ਆਪਣਾ ਛੋਟੀ ਮੋਟਰ ਵਾਲਾ।
ਯਾਰ ਖੜ ਜਾ ਓਏ, ਖੜ ਜਾ।
ਗੁੱਲਾ ਪਿਆ ਇਹ ਚ। ਲੱਠਾ ਪਿਆ, ਲੱਠਾ। ਆਹ ਦੇਖ ਪਿਆ ਲੱਠਾ। ਆਹੀ ਤਾਂ ਕਹਿ ਰਿਹਾ ਮੈਂ।
ਇਹ ਵੀ ਇਹੋ ਜਿਹੀ ਯਾਰ ਤੂੰ ਕਰਾਂ। ਇਹ ਜੁਗਾੜ ਤਾਂ ਬੱਚੇ ਪਏ ਨੇ। ਆਹ ਪਿਆ ਤੀ, ਉਹ ਦੇਖ ਲਾ ਹੁਣ।
ਲੈ ਤੂੰ ਤਾਰੀ ਪਾ।
ਬਦਲ ਲਿਆਂਦਾ ਸੰਦ ਇਹਨਾਂ ਨੇ।
ਬਾਈ ਢਿੱਲ ਕਰੂਗਾ, ਮੈਂ ਨਟ ਕੱਢ ਦੂੰ ਇੱਕ।
ਲੋਹੇ ਦੀ ਹੈਗਾ।
ਬਾਈ, ਇੱਕ ਜਣਾ ਤਾਂ ਬਲ ਤੇ ਬੈਠੋ।
ਬਾਈ।
ਬਲ ਤੇ ਬੈਠੋ ਇੱਕ ਜਣਾ। ਬਾਈ ਤੂੰ ਆ।
ਸੁਨੀਲ ਬੈਠ ਦੇ। ਆ ਇੱਧਰ ਵਾਲਾ ਪਾ ਨਾਲ ਵਾਲਾ।
ਖੜੀ ਉਮਰ।
ਥੋੜਾ ਤਾਂ ਚੱਕ ਲਓ ਬਾਈ, ਤੂੰ ਤਾਂ ਹੈਂਡਲ ਸਾਡੇ ਦੇ।
ਚੱਕੀਏ ਬਾਈ।
ਚੱਕੋ, ਚੱਕੋ।
ਹੌਲੀ ਹੌਲੀ ਚੱਕਣੀ ਆ, ਹੌਲੀ।
ਹੌਲੀ। ਆ ਕੱਢਦਾ ਮੈਂ। ਮਾੜਾ। ਓ ਬਾਈ ਓਏ। ਇਹਨੂੰ ਤਾਂ ਚੱਕ ਕੇ ਕੱਢ ਦੇ ਯਾਰ। ਲੈ ਵੀਰੇ ਫੜੀਂ ਇਹਨੂੰ ਹੱਥ ਨਾਲ। ਚੱਕ ਲਓ ਮੁੰਡੇ।
ਖੜਦਾ, ਖੜਦਾ। ਬਾਈ ਦਾ ਬਲ ਪਵਾਵਾਂਗੇ ਥੱਲੇ, ਬਾਈ ਦਾ ਬਲ ਪਵਾਵਾਂਗੇ ਥੱਲੇ।
ਬਾਈ ਆ ਬਲ ਪਾ ਲਈਂ ਉੱਪਰ।
ਆ ਦੇ ਪਾਣੇ ਪੂਰੀ ਤੂੰ ਮਾੜਾ ਚੱਕ ਲੈ।
ਲੈ, ਮੋਟਰ ਤੇ ਪਾਓ ਬਲ। ਚੱਕ ਜੰਬਰੀ ਤਾਂ ਥੋੜਾ ਜਿਹਾ।
ਪਾਓ ਹੁਣ, ਹੁਣ ਪਾਓ।
ਹਾਂ, ਕੰਗੇ ਦੇ ਵਿੱਚ ਹੀ ਪੈ ਗਿਆ।
ਪਾਓ ਬਲ।
ਆ ਲਓ ਬਾਈ, ਚੱਕ ਲਓ, ਚੱਕ ਲਓ ਤਾਰੀ।
ਚੱਕ ਲੈ।
ਮੈਂ
ਬਲ ਕੱਢ ਦੇਣਾ ਲੱਗਾ ਉੱਤੇ ਤਾਂ।
ਬਸ ਯਾਰ, ਪਾ ਲਿਆ ਮੈਂ ਹੱਥ, ਹੁਣ ਨਹੀਂ ਛੱਡਦਾ।
ਤਾਹਾਂ ਚੱਕ ਜੰਬਰ, ਤਾਹਾਂ ਚੱਕ, ਤਾਹਾਂ ਚੱਕ। ਤਾਹਾਂ ਚੱਕ, ਤਾਹਾਂ ਚੱਕ।
ਉਹ ਬਸ, ਹੁਣ ਕੀ ਚੱਕਰ ਪੈ ਗਿਆ?
ਓਮ ਸ਼ਾਂਤੀ।
ਹੁਣ ਨਿਕਲੇ ਵੀ ਬਾਹਲਾ, ਪਹਿਲਾਂ ਵੀ ਨਹੀਂ ਨਿਕਲੇ ਉਹ ਤਾਂ ਵਿਚਾਰੇ।
ਇੱਧਰ ਮੈਂ ਛੱਡਦਾ ਤੇ ਕਦੀ ਆ।
ਨਾ ਨਾ ਬਾਈ।
ਓਏ ਘੋੜੀ ਉਹ ਤੀ ਓਏ, ਭੈਣ ਦੇ ਯਾਰ ਦੇ ਦੀ। ਘੋੜੀ ਟੁੱਟੀ ਪਈ ਆ ਲਬੂ, ਤਾਂ ਹੀ ਉਹ ਫਸਦੀ ਤੀ ਮੇਰੇ ਹਿਸਾਬ ਨਾਲ ਯਾਰ।
ਹੋਰ ਘੋੜੀ ਦੀ ਕਰਕੇ ਸੀਗੀ।
ਆ ਦੇ ਬਾਈ, ਇੱਕ ਕੰਨ ਟੁੱਟਿਆ ਪਿਆ ਇਹਦਾ।
ਆ ਵੀ ਟੁੱਟਿਆ ਪਿਆ ਉਧਰੋਂ।
ਆ ਦੇ, ਇੱਕ ਕੰਨ ਟੁੱਟਿਆ ਪਿਆ ਬਾਈ ਇਹਦਾ, ਤਾਂ ਹੀ ਉਹ ਫਸਦੀ ਤੀ ਇਹ ਸਾਲੀ। ਜੇ ਗੋਲ ਹੁੰਦੀ ਜਮਾ ਸਹੀ ਨਾਲ ਤਾਂ ਉਹ ਸੱਤ ਆਰਾਮ ਨਾਲ।
ਸੱਤ ਆ। ਸੱਤ ਆ, ਵੱਡੇ ਡਾਏ ਦੀ ਉਹ ਆ, ਦੋ ਜੁਗਾੜ ਦੂਆ ਪੈਣਾ ਸੀਗਾ। ਆਪਾਂ ਛੋਟੇ ਡਾਏ ਵਾਲੀ ਦੇ ਹਿਸਾਬ ਨਾਲ।
ਦੂਆ ਭੈਣ ਦਾ ਯਾਰ, ਉਹ ਚ ਛੱਲ ਚ ਕਰਕੇ ਪਾਣੀ ਪਾਇਆ ਸੀਗਾ।
ਤਾਂ ਹੀ ਕਾਰਨ ਟਾਈਟ ਆਈ।
ਮੋਟਰ ਤਾਂ ਵੱਡੇ ਡਾਏ ਦੀ ਆ ਇਹ।
ਉਹਦੀਆਂ ਪੱਤੀਆਂ ਐ ਖੋਲ੍ਹਤੀਆਂ ਨਾ।
ਇੰਚੀ ਟੇਪ।
ਇਹਦੀ ਕੰਪਨੀ ਕੁੰਪਨੀ ਕਿੱਥੇ ਲਿਖੀ ਹੁੰਦੀ ਹੈ?
ਕੰਪਨੀ ਨੂੰ 5 ਸਾਲ ਤਾਂ ਪਾਣੀ ਰਹੀ, ਕੰਪਨੀ ਵਾਲੀ ਦੇਖੀ ਜਾਊਗੀ।
ਆ ਰੇ ਹੋਏ ਦਾ ਘਸਾਉਣਾ ਪਊਗਾ ਕਸਟਰਡ ਨਾਲ ਧੋ ਕੇ।
ਮੋਟਰ ਨੂੰ ਤਾਂ ਕੀ ਹੁੰਦਾ ਵਿੱਚ ਪਈ ਨੂੰ।
ਉਹਦਾ ਜਮਾ ਪੱਕੀ ਉਹ ਹੋਊਗੀ ਉਹਦੇ ਵਿੱਚ ਅੱਖਰਾਂ 'ਚ, ਆ ਬਾਡੀ ਦੇ ਵਿੱਚ।
ਪੰਚ ਕੀਤਾ।
ਤਾਂ ਵੱਡੀ ਹੋ ਗਈ, 5 ਸਾਲ ਰਹਿ ਗਏ।
ਹਾਂ।
ਵੱਡੀ ਹੋ ਗਈ ਤਾਂ।
ਇਹ ਕਿਹੜਾ ਮੱਚੀ ਹੋਈ ਹੈ?
ਜਿਹੜਾ ਪੱਖਾ ਆਇਆ ਨਾ ਬਾਹਰੇ, ਉਹਦਾ ਵੱਡੇ ਡਾਏ ਦੀ ਆ ਪੱਖਾ ਤਾਂ ਲਿਆ ਪਿਆ ਤੀ।
ਉਦੋਂ ਬਾਅਦ ਇਹ ਹੱਲ ਕੇ ਜਾਣੀ ਜੋ ਵਿੱਚ ਛੱਲ ਦੇ ਵਿੱਚ ਵਗ ਗਈ 2-2.5 ਫੁੱਟ।
ਹਾਂਜੀ ਹਾਂ। ਕਿਵੇਂ ਲੱਗਿਆ ਜੀ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ।
ਓਏ, ਉਹਦਾ ਕੰਨ ਅੜਨ ਦਾ ਬਹੁਤ ਥਾਂ।
ਤੁਹਾਨੂੰ ਸਾਹ ਕਾਹਤੋਂ ਨਹੀਂ ਆਉਂਦਾ ਜੀ? ਘੱਟ ਸਾਹ ਆਉਂਦਾ ਜਦੋਂ ਬੋਲਦੇ ਜੀ। ਕੀ ਕਰਦੇ ਹੋ ਜੀ?
40,000 ਨਿਕਲਿਆ ਯਾਰ।
ਇੱਕ ਪੈਰ ਟੁੱਟਿਆ ਇਧਰੋਂ।
40,000 ਵਿੱਚ ਹੀ ਪਿਆ ਸੀ ਪਾਣੀ ਦੇ।
ਇਹਦਾ ਕੁਛ ਨਹੀਂ।
40,000 ਨਿਕਲਿਆ ਅੱਜ।
ਪਾਰਟੀ ਹੋ ਗਈ। ਓ ਤਾਇਆ, ਲੈ ਲੱਡੂ ਲੱਡੂ।
ਤੁਹਾਡੇ ਬੋਲਾ ਤੁਹਾਡੇ।